ਮੁਝੇ ਇੱਥੇ ਦੇ ਅੰਦਰ 15 ਲੋਕਾਂ ਦੀ ਮੌਤ ਹੋਈ ਹੈ ਜ਼ਹਿਰੀਲੀ ਸ਼ਰਾਬ ਕਰ। ਬਹੁਤ ਸਾਰੇ ਲੋਕ ਆਪਣੀ ਜਾਨ ਦੇ ਨਾਲ ਚੂਜ ਰਹੇ ਹੈ ਕਿਉਂਕਿ ਇਹ ਜ਼ਹਿਰੀਲੀ ਸ਼ਰਾਬ ਦੇ ਨਾਲ ਜਾਂ ਤਾਂ ਅੰਦਰੋਂ ਨੁਕਸਾਨ ਹੋਊਗਾ ਜਾਂ ਆਪਣੀ ਅੱਖਾਂ ਦੀ ਰੋਸ਼ਨੀ ਗਵਾਣਗੇ ਕਿਉਂਕਿ ਪਹਿਲਾਂ ਵੀ ਪਿਛਲੇ ਸਾਲ ਵੀ ਸੰਗਰੂਰ ਦੇ ਅੰਦਰ ਆਈ ਹੋਇਆ ਸੀ ਉਦੋਂ 20 ਤੋਂ ਜ਼ਿਆਦਾ ਮੌਤਾਂ ਉੱਥੇ ਹੋਈਆਂ ਸੀ ਤੇ ਪਤਾ ਨਹੀਂ ਕਿੰਨੇ ਲੋਕਾਂ ਦੀ ਅੱਖਵਾਂ ਨੇ ਹੋਗੇ ਸੀਗੇ। ਇੱਕ ਵਾਰ ਫੇਰ ਉਹੀ ਘਟਨਾ ਹੋ ਰਹੀ ਹੈ। ਪਰ ਪੰਜਾਬ ਦੇ ਲੋਕ ਅਸੀਂ ਦੋਸ਼ ਕਿਨੂੰ ਦੇਈਏ ਕਿਨੂੰ ਜਾ ਕੇ ਅਸੀਂ ਕੋਹ ਹਾਰ ਕਰੀਏ। ਇਹਨੇ ਸਈਆਂ ਬਏ ਕੋਤਵਾਲ ਤੋਂ ਫਿਰ ਡਰਕਾਏਗਾ ਜਿਹੜੇ ਲੋਕ ਹੈ ਜੇ ਪੰਜਾਬ ਸਰਕਾਰ ਚਲਾ ਰਹੇ ਹੈ ਪਹਿਲਾਂ ਦਿੱਲੀੋਂ ਚਲਾਉਂਦੇ ਸੀ ਹੁਣ ਇੱਥੇ ਆ ਕੇ ਬਹਿ ਗਏ ਸ਼ਰਾਬ ਦੇ ਕੋਟਾਲੇ ਦੇ ਅੰਦਰ ਡੇਢ ਡੇਢ ਸਾਲ ਦੋ ਦੋ ਸਾਲ ਜੇਲਾ ਕਟ ਕੇ ਆਣ ਵਾਲੇ ਚਾਹੇ ਸੁਸੋਦੀਆ ਜੀ ਸੀਗੇ ਵਿੱਤੀ ਚੀਫ ਮਿਨਿਸਟਰ ਦਿੱਲੀ ਦੇ ਚਾਹੇ ਗੁਪਤਾ ਜੀ ਸੀ ਜਿਹੜੇ ਮੰਤਰੀ ਸੀਗੇ ਚਾਹੇ ਇਹਨਾਂ ਦੇ ਬਾਕੀ ਕੋਈ ਮੰਤਰੀ ਸੰਤਰੀ ਹੈ ਕੇਜਰੀਵਾਲ ਸਾਹਿਬ ਵੀ ਇੱਥੇ ਬੈਠੇ ਰਹਿੰਦੇ ਆ ਉਹ ਵੀ ਅੰਦਰ ਉਹਨਾਂ ਦਾ ਵੀ ਕੰਮ ਤਾਂ ਸਾਰਿਆਂ ਦਾ ਇੱਕੋ ਹੀ ਹੈ ਸ਼ਰਾਬ ਵਾਲੇ ਤਾਂ ਕੋਟਾਲੇ ਚ ਇੱਥੇ ਜਾ ਕੇ ਆਏ ਦਿੱਲੀ ਸਰਕਾਰ ਇਹਨਾਂ ਤੋਂ ਖੋਲੀ ਹੁਣ ਇਹਨਾਂ ਕੋਲ ਲੈ ਦੇ ਕੇ ਇੱਕ ਜਿਹੜੀ ਆ ਸੋਨੇ ਦੇ ਅੰਡੇ ਦੇਣ ਵਾਲੀ ਮੁਰਗੀ ਬਣਿਆ ਬੈਠਿਆ ਪੰਜਾਬ ਨਾਲ ਵਾਸਤੇ ਤੇ ਉਹਨੂੰ ਲੁੱਟਣ ਖਸੁੱਟਣ ਵਾਸਤੇ ਸਾਰੀ ਸਰਕਾਰ ਇੱਥੇ ਆ ਕੇ ਬੈਠੀ ਹੈ ਭਗਵੰਤ ਮਾਨ ਜੀ ਦਾ ਇਹਦੇ ਵਿੱਚ ਮੈਂ ਨਹੀਂ ਸਮਝਦਾ ਕੁਝ ਜ਼ਿਆਦਾ ਲੰਮਾ ਐਵੇਂ ਨਾ ਇੱਥੇ ਗੇੜੇ ਜੇ ਕੱਟਦੇ ਫਿਰਨ ਭਗਵੰਤ ਮਾਨ ਜੀ ਤੇ ਕੱਟ ਪੁਤਲੀ ਹੈ ਸਰਕਾਰ ਤਾਂ ਕੇਸੇ ਸੋਦ ਸੋਧੀਆਂ ਜੀ ਤੇ ਕੇਜਰੀਵਾਲ ਸਾਹਿਬ ਚਲਾ ਰਹੇ ਨੇ ਦੋਸ਼ ਤਾਂ ਉਹਨਾਂ ਨੂੰ ਹੈ ਸਭ ਉਹਨਾਂ ਦੀ ਸ਼ੈਦੇ ਉੱਤੇ ਅੱਜ ਪੰਜਾਬ ਨੂੰ ਸਾਰੇ ਨੂੰ ਕਹਿੰਦੇ ਚਿੱਟਾ ਖਤਮ ਕਰਨ ਲੱਗੇ ਆ ਯੁੱਧ ਨਸ਼ਿਆਂ ਦੇ ਵਿਰੁੱਧ ਸੋ ਸੋਦੀਆ ਸਾਹਿਬ ਮੇਰਾ ਤੁਹਾਨੂੰ ਸਵਾਲ ਹੈ ਆ ਜਿਹੜਾ ਤੁਸੀਂ ਚਿੱਟੇ ਦੇ ਮਗਰ ਪਏ ਉਹ ਜਿਹੜੇ ਗੁਲਾਬੀ ਰੰਗ ਵਾਲੀ ਸ਼ਰਾਬ ਹੈ ਆ ਆ ਨਸ਼ਾ ਨਹੀਂ ਕਿੰਨੀਆਂ ਵਧਾਤੀਆਂ ਤੁਸੀਂ 23 24 ਦੇ ਅੰਦਰ ਜਦੋਂ ਸਰਕਾਰ ਬਣੀ ਹੈ ਇਹਨਾਂ ਦੀ 40 ਲੱਖ ਪੇਟੀਆਂ ਵਿਕਦੀਆਂ ਸੀਗੀਆਂ ਇੱਕ ਪੇਟੀ ਦੇ ਅੰਦਰ ਜਿਹੜੇ ਕੋਈ ਮਾਤੜ ਮੇਰ ਵਰਗੇ ਨਹੀਂ ਪੀਣ ਵਾਲਾ ਇਹਨਾਂ ਨੂੰ ਮੈਂ ਦੱਸ ਦਿਆਂ 12 ਬੋਤਲਾਂ ਹੁੰਦੀਆਂ 5 ਕਰੋੜ ਦੇ ਕਰੀਬ ਬੋਤਲਾਂ ਪੰਜਾਬ ਦੇ ਅੰਦਰ ਉਸ ਸਾਲ ਵਿਕੀਆਂ ਸੀਗੀਆਂ ਤੇ ਐਤਕੀ ਆ ਜਿਹੜਾ ਸਾਲ ਗਿਆ 24 25 ਫਾਈਨੈਂਸ਼ੀਅਲ ਇਅਰ ਇਦੇ ਅੰਦਰ 95 ਲੱਖ ਭੇਟੀਆਂ ਵਿਕੀਆਂ। ਕਰੀਬਨ 12 ਕਰੋੜ ਅੰਗਰੇਜ਼ੀ ਸ਼ਰਾਬ ਦੀਆਂ ਬੋਤਲਾਂ ਪੰਜਾਬ ਚ ਵਿਕੀਆਂ। ਅਵੇਂ ਨਹੀਂ ਕਹਿ ਦਿੰਦੇ ਵੀ 6.5 ਹਜ਼ਾਰ ਕਰੋੜ ਦਾ ਸੱਡਾ ਮੁਨਾਫਾ ਸੀਗਾ, ਕੀ 11 ਹਜ਼ਾਰ ਕਰੋੜ ਕਰ ਲਾਂਗੇ। ਸਰਕਾਰ ਦੇ ਮੁਨਾਫੇ ਦੇ ਨਾਲ ਇਹਨਾਂ ਨੂੰ ਕੋਈ ਚਿੰਤਾ ਨਹੀਂ ਸਾਬ, ਇਹਨਾਂ ਨੂੰ ਚਿੰਤਾ ਹੈ ਵੀ ਉੱਥੇ ਦਿੱਲੀ ਵਾਲੀ ਸਰਕਾਰ ਦਿੱਲੀ ਦੇ ਲੋਕਾਂ ਨੇ ਖੋਹ ਲਈ। ਹੁਣ ਇਹਨਾਂ ਕੋਲ ਲੈ ਦੇ ਕੇ ਆ ਪੰਜਾਬ ਵਿੱਚ ਐ ਸੋਨੇ ਦੇ ਅੰਡੇ ਦੇਣ ਵਾਲੀ ਮੁਰਗੀ ਐ। ਇਹਨੂੰ ਕਹਿੰਦੇ ਨਾ ਖੁਰਚ-ਖੁਰਚ ਕੇ ਲੈ ਜਾਾਂਗੇ। ਗਰੀਬ ਦੀ ਮੌਤ ਗਰੀਬ ਦੀ ਹੋਣੀ ਹੈ ਕਿਉਂਕਿ ਇਹਨਾਂ ਨੂੰ ਆ ਪੈਸੇ ਇਕੱਠੇ ਕਰਨ ਵਾਸਤੇ 11 ਕਰੋੜ ਇਕੱਠੇ ਕਰਨ ਵਾਸਤੇ ਇੱਕ 카ਰਟਲ ਬਣਾਤਾ ਇੱਕ ਇਹਨਾਂ ਦਾ ਗਰੋ ਬਣਾਤਾ ਠੇਕੇਦਾਰਾਂ ਦਾ ਉਹ ਠੇਕੇਦਾਰ ਮਾਂਜੀ ਜਾਂਦੇ ਇਹ ਉਹ ਹੀ ਠੇਕੇਦਾਰ ਹੈ ਸਾਥੀਓ ਯਾਦ ਕਰਿਓ ਅੰਮ੍ਰਿਤਸਰ ਦੇ ਅੰਦਰ ਇੱਕ ਕੋਈ ਵਿਚਾਰਾ ਐਨ ਆਰ ਆਈ ਉੱਥੋਂ ਆਇਆ ਸੀ ਕੈਨੇਡਾ ਤੋਂ ਆਪਣੀ ਬੱਚੀ ਦਾ ਸ਼ਾਦੀ ਕਰਨ ਆਲਾ ਨਾਲ ਤਾਂ ਉਹਦੇ ਉੱਥੇ ਉੱਥੇ ਗੋਲੀਆਂ ਚਲਾਈਆਂ ਨਾਲ ਉਹਨਾਂ ਨੂੰ ਕੁੱਟਿਆ ਨਾਲ ਮਾਫੀ ਮੰਗਵਾਈ ਨਾਲ ਪਰਚਾ ਕਰਤਾ ਉਹਨਾਂ ਦੇ ਉੱਤੇ ਇਹ ਠੇਕੇਦਾਰ ਹੋਰ ਇੱਚੇ ਦੁਰੇ ਫਿਰਦੇ ਆ ਕਿਉਂਕਿ ਸਰਕਾਰ ਦਾ ਸੰਰਖਣ ਉਹਨਾਂ ਦੇ ਉੱਤੇ ਹੈ ਆ ਪੈਸੇ ਇਕੱਠੇ ਕਰਨ ਵਾਸਤੇ ਇਹ ਲੋਕ ਲੁੱਟ ਕੇ ਖਾ ਜਾਣਗੇ ਭਗਵੰਤ ਮਾਨ ਜੀ ਕਹਿੰਦੇ ਆ ਆ ਮੌਤਾ ਨਹੀਂ ਹੋਈਆਂ ਕਤਲ ਹੋਈ ਹੈ ਭਗਵੰਤ ਮਾਨ ਜੀ ਕਤਲ ਕਰਨ ਵਾਲੇ ਤੇ ਕਰੋ ਸਕਾਰ ਦੇ ਤੁਹਾਡੇ ਤੋਂ ਨਹੀਂ ਹੋਣੀ ਨਾ ਹੀ ਕਿਉਂਕਿ ਤੁਹਾਡਾ ਵੀ ਦੋਸ਼ ਨਹੀਂ ਤੁਹਾਡੇ ਖਿਲਾਫ ਜਿਹਨਾਂ ਨੂੰ ਲੋਕਾਂ ਨੇ ਆਪੋਜੀਸ਼ਨ ਬਣਾਈ ਸੀ ਕਾਂਗਰਸ ਵਾਲਾ ਦੇ ਗੋਡੇ ਟੇਕੀ ਬੈਠੇ ਉਹ ਜਿਹੜੇ ਕਾਂਗਰਸ ਦੇ ਲੀਡਰ ਹੈ ਗੱਡੀਆਂ 'ਚ ਬੈਠ ਬੈਠ ਕੇ ਬਿਆਨ ਛੱਡੀ ਜਾਂਦੇ ਆ ਕਿਸੇ ਦੀ ਹਿੰਮਤ ਨਹੀਂ ਤੁਹਾਡੇ ਸਾਹਮਣੇ ਬੋਲਣ ਦੀ ਇਸ ਕਰਕੇ ਆ ਜਿਹੜੀ ਜ਼ਿੰਮੇਵਾਰੀ ਹੈ ਮੈਂ ਸਮਝਦਾ ਬੀਜੇਪੀ ਇਸ ਮਸਲੇ ਨੂੰ ਚੱਕੂਗੀ ਸਾਬ ਅਸੀਂ گورنر ਸਾਹਿਬ ਕੋਲ ਜਾਵਾਂਗੇ ਤੇ ਸਾਡੀ ਪਹਿਲੀ ਮੰਗ ਹੋਊਗੀ ਵੀ ਆ ਜਿਹੜੇ ਦਿੱਲੀੋਂ ਇੱਥੇ ਬੈਠੇ ਇਹਨਾਂ ਦੀ ਜਾਂਚ ਕਰਵਾਓ ਜਿਹੜਿਆ ਠੇਕੇਦਾਰ ਕੋਈ ਅੰਦਰ ਬੈਠਾ ਹੈ ਜੇਲ੍ਹ ਦੇ ਅੰਦਰ ਕੋਈ ਬਾਹਰ ਪਰੋਲ ਤੇ ਤੁਰੇ ਫਿਰਦੇ ਇਹਨਾਂ ਸਾਰਿਆਂ ਦੀ ਜਾਂਚ ਕਰੋ ਜਿਹੜੇ ਇਹਨਾਂ ਦੇ ਲੀਡਰਾਂ ਦੇ ਨਾਲ ਇਹਨਾਂ ਤੋਂ ਕੋਠੀਆਂ ਖਾਲੀ ਕਰਾਓ ਦਿੱਲੀ ਵਾਲਿਆਂ ਤੋਂ ਇੱਥੇ ਇਹਨਾਂ ਦੀ ਜਾਂਚ ਕਰੋ ਇੱਥੇ ਕਰੀ ਗਈ ਜਾਂਦੀ ਕਿਸ ਕਿਸ ਅਥਾਰਟੀ ਨਾਲ ਕਿਹੜੇ ਕਨਸਟੀਟਿਊਸ਼ਨਲ ਪੋਜੀਸ਼ਨ ਦੇ ਨਾਲ ਜੀ ਸਰਕਾਰ ਦੀ ਮੀਟਿੰਗਾਂ ਆ ਲੈ ਜਾਂਦੇ ਆ ਉੱਥੇ ਪਾਲਿਸੀ ਬਣਾਈ ਢੇਢੇ ਸਾਲ ਘਟ ਕੇ ਮੈਂ ਕਹਿੰਦਾ ਜੀ ਇੱਥੇ ਇਹ ਪਾਲਿਸੀ ਸ਼ਰਾਬ ਵਾਲੇ ਇਹਨਾਂ ਨੇ ਲਾਗੂ ਕੀਤੀ ਹੈ ਗਰੀਬ ਦੀ ਜਾਨ ਦਾ ਤਾਂ ਕੋਈ ਮੁੱਲ ਹੈ ਨਹੀਂ ਅਮੀਰਾਂ ਨੂੰ ਤੁਸੀਂ ਅੰਗਰੇਜ਼ੀ ਸ਼ਰਾਬ ਪਿਆ ਪੈ ਕੇ ਮਹਿੰਗੀ ਕਰਤੀ ਆ ਜਿਹੜੀ ਹੈ ਇਹਨਾਂ ਨੂੰ ਵਿਚਾਰਿਆਂ ਨੂੰ ਮਰੀ ਜਾਂਦੇ ਹੋ ਸੋ ਇਸ ਮਸਲੇ ਨੂੰ ਚੱਕਣ ਵਾਸਤੇ ਮੇਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਸਾਥੀਓ ਜਾਗਰੂਕ ਹੋਣਾ ਭੋਗ ਸਾਬ ਸੁੱਤਿਆਂ ਦੇ ਤਾਂ ਕੱਟੇ ਜਾਂਦੇ ਫਿਰ ਤੁਸੀਂ ਧਿਆਨ ਕਰਕੇ ਇਸ ਕਰਸੇ ਕਰੀਏ ਜੀ ਬੀਜੇਪੀ ਆਪਣੀ ਜ਼ਿੰਮੇਵਾਰੀ ਨਿਭਾਊਗੀ ਜਿਹੜਾ ਵੀ ਵੈਲ ਮੀਨਿੰਗ ਪੰਜਾਬੀ ਇਸ ਗੱਲ ਨੂੰ ਸਮਝਦਾ ਹੈ ਵੀ ਇਹ ਦਿੱਲੀੋਂ ਆ ਕੇ ਇੱਥੇ ਲੁੱਟੀ ਜਾਂਦੇ ਐ ਪੰਜਾਬ ਨੂੰ ਬਦਨਾਮ ਕਰ ਰਹੇ ਐ ਪੰਜਾਬ ਨੂੰ ਆ ਜਿਹੜੀ ਨਜ਼ਰ ਲੱਗੀ ਐ ਨੂੰ ਬਚਾਉਣ ਵਾਸਤੇ ਪੰਜਾਬ ਦੇ ਲੋਕਾਂ ਨੂੰ ਇੱਕਜੁੱਟ ਹੋਣਾ ਪਊਗਾ ਆਓ ਸਾਰੇ ਇਕੱਠੇ ਹੋ ਕੇ ਇਸ ਨੂੰ ਆਪਣਾ ਖਿਹੜਾ ਚੜਾਈਏ